Amritsar G.T Road ਤੇ ਪੈਂਦੀ ਇੱਕ Gated Society ਚ ਆਏ ਆ ਜੀ। ਇਹਦਾ ਨਾਮ ਹੈ ਜੀ Heaven City, ਦਬੁਰਜੀ ਲਾਗੇ ਪੈਂਦੀ ਹੈ ਜੀ ਇਹ। ਤੇ ਇਹ ਇਹਦੀ ਮੇਨ ਐਂਟਰੈਂਸ ਹੈ ਲੈਫਟ ਸਾਈਡ ਤੇ, ਤੁਹਾਨੂੰ ਦਿਖਾਉਂਦੇ ਆ ਜੀ Heaven City. ਕਾਫੀ ਸੋਹਣੀ ਐਂਟਰੈਂਸ ਬਣਾਈ ਹੈ ਜੀ। ਮੇਨ ਸਿਕਿਉਰਿਟੀ ਗਾਰਡ ਵਗੈਰਾ ਬੈਠੇ ਨੇ। ਆ ਗਏ ਆ ਜੀ ਆਪਾਂ Heaven City ਦੇ ਅੰਦਰ, ਜੋ ਕਿ PUDA approved ਹੈ। ਇਹ ਜਿਹੜੀ ਮੇਨ ਰੋਡ ਦੇਖ ਰਹੇ ਹੋ ਤੁਸੀਂ, ਇੰਟਰਲੌਕ ਟਾਈਲਸ ਪਈਆਂ ਨੇ, 80 ਫੁੱਟ ਦੀ ਮੇਨ ਰੋਡ ਹੈ ਜੀ ਇਹ। ਤੇ ਜਿਹੜੀਆਂ ਅੰਦਰਲੀਆਂ ਰੋਡਸ ਨੇ ਉਹ 40-40 ਫੁੱਟ ਦੀਆਂ ਨੇ। ਪਹਿਲੇ ਤੁਹਾਨੂੰ ਆ ਮੇਨ ਰੋਡ ਦਿਖਾਉਂਦੇ ਜਿੱਥੇ ਤੱਕ ਜਾਂਦੀ ਹੈ, ਉਸ ਤੋਂ ਬਾਅਦ ਅੰਦਰਲੀਆਂ ਰੋਡਸ ਵੀ ਦਿਖਾਵਾਂਗੇ। PUDA approved society ਹੈ ਜੀ Heaven City. ਅਗਰ ਕਿਸੇ ਦਾ ਇੰਟਰਸਟ ਇੱਥੇ ਬਣੇ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਤੇ ਸਾਰਾ ਏਰੀਆ ਤੁਸੀਂ ਦੇਖ ਹੀ ਸਕਦੇ ਹੋ, ਪ੍ਰੋਪਰ ਕਲੀਨ ਐਂਡ ਗ੍ਰੀਨ ਹੈ। ਲੈਫਟ ਰਾਈਟ ਪਲਾਟਸ ਹੈਗੇ ਨੇ ਅਵੇਲੇਬਲ। ਤੇ ਜੋ ਇਹਦਾ ਰੇਟ ਹੈ ਉਹ ਆਪਾਂ ਚਲਾ ਦਾਂਗੇ ਥੱਲੇ ਪੱਟੀ 'ਚ, ਉਹ ਤੁਸੀਂ ਦੇਖ ਲਿਓ। ਵਧੀਆ ਲੱਗ ਰਹੀ ਹੈ ਜੀ ਇਹ, ਦਬੁਰਜੀ ਲਾਗੇ ਬਣੀ ਹੋਈ ਹੈ ਤੇ ਬੈਸਟ ਪ੍ਰਾਈਸ ਵਗੈਰਾ ਇੱਥੇ ਲੱਗ ਗਈ ਹੈ ਇਹਦੇ। ਤੇ ਜਿਹੜਾ Golden Gate ਹੈ ਉੱਥੋਂ 3-4 ਕਿਲੋਮੀਟਰ ਅੱਗੇ ਹੈ। ਮੇਨ ਰੋਡ ਕਾਫੀ ਚੌੜਾ ਹੈ ਤੇ ਇੰਟਰਲੌਕ ਟਾਈਲਸ ਨਾਲ ਬਣਿਆ ਹੋਇਆ। ਵਸੋਂ ਹੈਗੀ ਹੈ ਇੱਥੇ, ਦੇਖ ਸਕਦੇ ਹੋ ਤੁਸੀਂ। ਕਾਫੀ ਵਸੋਂ ਹੈਗੀ ਹੈ ਇੱਥੇ, ਆਲਮੋਸਟ 50% ਵਸੋਂ ਹੋ ਚੁੱਕੀ ਹੈ। ਤੇ ਇਹ ਸਾਹਮਣੇ ਫੇਜ਼ 2 ਆ ਗਿਆ, ਨਾਲੇ ਅੰਦਰਲੀ ਰੋਡ ਤੁਹਾਨੂੰ ਦੇਖਣ ਨੂੰ ਮਿਲ ਜਾਏਗੀ ਇੱਥੋਂ ਦੀ। ਤੇ ਸਾਹਮਣੇ ਬਾਉਂਡਰੀ ਹੈ ਨਾਲ ਹੀ Heaven City ਦੀ। ਇਹ ਜੀ ਅੰਦਰਲੀ ਗਲੀ ਦਿਖਾਉਂਦੇ ਤੁਹਾਨੂੰ, ਕਨੈਕਟਿੰਗ ਜਿਹੜੀਆਂ ਹੈਗੀਆਂ ਨੇ। ਇਹ ਵੀ ਤੁਹਾਨੂੰ ਜਿੱਦਾਂ ਦੱਸਿਆ ਇਹ 40 ਫੁੱਟ ਦੀਆਂ ਹੈਗੀਆਂ ਜੀ ਅੰਦਰਲੀਆਂ ਗਲੀਆਂ, ਜਿੱਧਰ ਮਰਜ਼ੀ ਚੱਲ ਜਾਓ। ਕਾਫੀ ਚੌੜੀਆਂ ਚੌੜੀਆਂ ਅੰਦਰਲੀਆਂ ਗਲੀਆਂ ਵੀ ਹੈ। ਦੇਖ ਲਓ ਕਿੰਨੀ ਵਸੋਂ ਹੋਈ ਪਈ ਸਾਰੀ ਇੱਥੇ। ਤੇ ਸਾਹਮਣੇ ਇੱਕ ਹੋਰ ਗੇਟ ਆ ਗਿਆ ਇਹਦਾ, ਜੋ ਕਿ ਬੰਦ ਹੈ। ਤੇ ਹੁਣ ਆਪਾਂ ਅੰਦਰਲੀ ਹੋਰ ਗਲੀ ਤੁਹਾਨੂੰ ਦਿਖਾਉਂਦੇ ਹਾਂ। ਚੌੜੀਆਂ ਚੌੜੀਆਂ ਜੀ, ਕੋਈ ਦਿੱਕਤ ਨਹੀਂ ਹੋ ਰਹੀ ਗੱਡੀ ਨੂੰ ਲੈ ਕੇ ਜਾਣ ਦੀ। ਤੇ ਸਾਰੇ ਪਾਸੇ ਇੰਟਰਲੌਕ ਟਾਈਲਸ ਪਈਆਂ ਹੋਈਆਂ। PUDA approved society ਹੈ, G.T Road ਦੇ ਉੱਪਰ ਹੈ, ਗੇਟਡ ਹੈ ਤੇ ਕਾਫੀ ਵਸੋਂ ਹੈਗੀ ਹੈ ਇੱਥੇ। ਪਲਾਟਸ ਅਵੇਲੇਬਲ ਨੇ, ਅਗਰ ਕਿਸੇ ਨੇ ਇੱਥੇ ਦੇਖਣਾ ਹੈ ਤੇ ਦੇਖ ਸਕਦਾ ਹੈ ਦਬੁਰਜੀ ਦੇ ਲਾਗੇ।
ਕਾਫੀ ਪਲਾਟਸ ਅਵੇਲੇਬਲ ਨੇ ਤੇ ਆਲਮੋਸਟ 50% ਤਾਂ ਕਲੋਨੀ ਜਿਹੜੀ ਹੈ ਜੀ ਆਕਿਊਪਾਈਡ ਹੋ ਚੁੱਕੀ ਹੈ, ਵਸੋਂ ਹੋ ਚੁੱਕੀ ਹੈ, ਮਤਲਬ ਆ ਚੁੱਕੇ ਲੋਕ। ਤੇ ਨਾਲ ਨਾਲ ਨਵੀਂ ਕੰਸਟਰਕਸ਼ਨ ਵੀ ਹੋਈ ਜਾ ਰਹੀ, ਤੁਸੀਂ ਦੇਖ ਹੀ ਸਕਦੇ ਹੋ। ਤੇ ਸਾਰੀਆਂ ਗਲੀਆਂ ਜਿਹੜੀਆਂ ਮੇਨ ਰੋਡ ਦੇ ਨਾਲ ਮਿਲਦੀਆਂ ਨੇ। ਤੇ ਤੁਹਾਨੂੰ ਹੁਣੇ ਜਾ ਕੇ ਦਿਖਾ ਦਿੰਦੇ ਆ। ਲੈਫਟ ਸਾਈਡ ਤੇ ਫੇਰ ਇਹ ਗਲੀ ਹੈ, ਰਾਈਟ ਸਾਈਡ ਤੇ ਵੀ ਗਲੀ ਹੈ ਤੇ ਸਾਰੀਆਂ 40-40 ਫੁੱਟ ਦੀਆਂ ਅੰਦਰਲੀਆਂ ਗਲੀਆਂ। ਮੇਨ ਰੋਡ ਜਿਹੜੀ ਤੁਹਾਨੂੰ ਦੱਸੀ ਸੀ 80 ਫੁੱਟ ਦੀ ਸੀ ਉਹ। ਫੇਰ ਵਾਪਸ ਉੱਥੇ ਹੀ ਜੁੜਾਂਗੇ ਆਪਾਂ, ਜਿਹੜੀ ਮਰਜ਼ੀ ਗਲੀ ਚੋਂ ਨਿਕਲ ਜਾਈਏ। ਚੰਗੀ ਗੱਲ ਇਹ ਹੈ ਜੀ ਕਿ ਇਹਨਾਂ ਨੇ ਗ੍ਰੀਨ ਏਰੀਆ ਵੀ ਛੱਡਿਆ ਬਹੁਤ। ਦੇਖੋ, ਜਗ੍ਹਾ ਜਗ੍ਹਾ ਪੇੜ ਵੀ ਹੈਗੇ ਨੇ। ਅੰਦਰ ਜਿਹੜੀਆਂ ਵਾਇਰਿੰਗ ਵੂਇਰਿੰਗ ਸਾਰੀ ਅੰਡਰਗਰਾਉਂਡ ਹੈ, ਪਾਣੀ ਦਾ ਕਨੈਕਸ਼ਨ ਹੈ, ਸੀਵਰੇਜ ਵਗੈਰਾ ਪ੍ਰੋਪਰ, ਹਰ ਚੀਜ਼ ਜਿਹੜੀ ਹੈ ਓਕੇ ਹੈ ਜੀ ਇੱਥੇ। ਤੇ PUDA approved ਦਾ ਇਹੀਓ ਵਾਧਾ ਹੁੰਦਾ। ਫੇਰ ਆ ਦੇਖੋ, ਜੁੜ ਗਏ ਆਪਾਂ ਮੇਨ ਰੋਡ ਤੇ। ਤੇ ਅਗਰ ਕਿਸੇ ਦਾ ਇੱਥੇ ਮਨ ਵੱਜੇ ਤੇ ਸਾਨੂੰ ਕੰਟੈਕਟ ਕਰ ਸਕਦਾ ਹੈ ਜੀ Heaven City. ਤੇ ਨੰਬਰ ਸਾਡਾ ਚੱਲ ਰਿਹਾ ਜੀ ਥੱਲੇ, ਉਸ ਨੰਬਰ ਤੇ ਤੁਸੀਂ ਕਾਲ ਕਰ ਲੈਣਾ ਸਾਨੂੰ। ਤੇ ਬਾਕੀ ਫੇਰ ਇੱਕ ਅੱਧੀ ਗਲੀ ਤੁਹਾਨੂੰ ਹੋਰ ਦਿਖਾਉਂਦੇ ਹਾਂ ਆਪਾਂ ਅੰਦਰ ਜਾ ਕੇ। ਇਹ ਸਾਰਾ ਏਰੀਆ ਤੁਸੀਂ ਦੇਖ ਲਿਆ। ਬਾਕੀ ਬਹੁਤ ਵਧੀਆ ਜੀ, ਇਹਦੀ ਜਿਹੜੀ ਮੇਨ ਰੋਡ ਹੈ ਕਾਫੀ ਚੌੜੀ ਹੈ। ਹੁਣ ਆਪਾਂ ਜਿਹੜੀ ਅੰਦਰ ਵੜਦੇ ਹਾਂ, ਪਹਿਲੀ ਗਲੀ ਆਉਂਦੀ ਹੈ, ਉਧਰ ਜਾਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਉੱਥੇ ਕੀ ਹੈ। ਇਹ ਹੈ ਜੀ 40 ਫੁੱਟੀ ਗਲੀ ਹੈ, ਸਾਰੀਆਂ 40-40 ਫੁੱਟ ਦੀਆਂ ਅੰਦਰਲੀਆਂ ਗਲੀਆਂ। ਜਿੱਧਰ ਮਰਜ਼ੀ ਵੜ ਜਾਓ, 40 ਫੁੱਟ ਦੀ ਗਲੀ ਹੈ ਜੀ। ਪਲਾਟਸ ਅਵੇਲੇਬਲ ਹੈਗੇ ਨੇ ਇੱਥੇ, ਅਗਰ ਤੁਹਾਡਾ ਮਨ ਬਣੇ ਤੇ ਸਾਨੂੰ ਕੰਟੈਕਟ ਕਰ ਲੈਣਾ, ਤੁਹਾਡੀ ਡੀਲ ਕਰਵਾ ਦਾਂਗੇ ਜੀ। ਉਤਰ ਕੇ ਤੁਹਾਨੂੰ ਬਾਹਰ ਉਤਰ ਕੇ ਦਿਖਾ ਦਿੰਦੇ ਆ ਜੀ ਪਾਰਕ। ਇੱਥੇ ਦਿਖਾ ਦਿਓ, ਵੈਸੇ ਤਾਂ ਬਹੁਤ ਵਧੀਆ ਦਿਖਦੀ ਪਈ ਹੈ। ਗੱਡੀ ਦਾ ਸ਼ੀਸ਼ਾ ਸਪੈਸੀਫਿਕਲੀ ਆਪਾਂ ਸਾਫ਼ ਕੀਤਾ ਸੀ ਇਸੇ ਕੰਮ ਲਈ। ਕਾਫੀ ਚੌੜੀਆਂ ਚੌੜੀਆਂ ਪਾਰਕਸ ਹੈ। ਦੇਖੋ ਜੀ, ਇੱਥੇ ਮੋਰ ਤੁਹਾਨੂੰ ਨਜ਼ਰ ਆਏਗਾ ਸਾਹਮਣੇ। ਤੇ ਜਿਹੜੇ ਇੱਥੇ ਪਲੋਟਸ ਹੈ ਜੀ 100 ਗਜ ਤੋਂ ਸ਼ੁਰੂ ਹੋ ਜਾਂਦੇ ਨੇ ਤੇ ਉੱਪਰ ਵੱਧਦੇ ਜਾਂਦੇ ਨੇ। ਤੇ ਜੋ ਵੀ ਤੁਹਾਡੀ ਰਿਕੁਆਇਰਮੈਂਟ ਹੈ, ਉਹਦੇ ਹਿਸਾਬ ਨਾਲ ਤੁਸੀਂ ਸਾਨੂੰ ਕੰਟੈਕਟ ਕਰ ਲਿਓ। ਦੇਖੋ ਕਿੰਨਾ ਸੋਹਣਾ ਮੋਰ ਹੈ ਜੀ ਇਹ। Heaven City G.T Road ਤੇ, PUDA approved. ਅਗਰ ਕਿਸੇ ਦਾ ਮਨ ਵੱਜੇ ਤੇ ਸਾਨੂੰ ਕੰਟੈਕਟ ਕਰ ਸਕਦਾ ਹੈ ਤੇ ਆਪਾਂ ਤੁਹਾਡੀ ਡੀਲ ਕਰਾ ਦਾਂਗੇ ਜੀ ਇੱਥੇ। ਹੁਣ ਫਿਰ ਵਾਪਸ ਚੱਲਦੇ ਹਾਂ ਜੀ ਮੇਨ ਰੋਡ ਤੇ, ਤੇ ਤੁਹਾਨੂੰ ਗੇਟ ਤੇ ਮਿਲਦੇ ਹਾਂ ਜੀ। ਆ ਜਾਂਦੇ ਜਾਂਦੇ ਇੱਕ ਹੋਰ ਪਾਰਕ ਵੇਖ ਲਓ ਜੀ। ਮਤਲਬ ਪਾਰਕਸ ਮਲਟੀਪਲ ਬਣੀਆਂ ਆ ਇੱਥੇ Heaven City ਦੇ ਅੰਦਰ ਤੇ ਬੱਚਿਆਂ ਲਈ ਮਤਲਬ ਵਧੀਆ ਜਗ੍ਹਾ ਬਣੀ ਹੈ। ਸਭ ਤੋਂ ਬੈਸਟ ਪਾਰਟ ਇੰਟਰਲੌਕ ਟਾਈਲਸ ਨੇ ਸਾਰੇ ਪਾਸੇ, ਜਿੱਧਰ ਮਰਜ਼ੀ ਵੜ ਜਾਓ, ਜਿਹੜੀ ਮਰਜ਼ੀ ਗਲੀ 'ਚ।
ਠੀਕ ਹੈ ਜੀ, ਆ ਗਏ ਆ ਬਾਹਰ। ਹੁਣ ਆਹ ਦੇਖੋ, ਸਾਹਮਣੇ ਮੇਨ ਗੇਟ ਆ ਗਿਆ। ਐਗਜ਼ਿਟ ਕਰਾਂਗੇ ਤੇ ਸਾਹਮਣੇ ਜੀਟੀ ਰੋਡ ਹੈ ਤੇ ਇਹ ਹੈ ਜੀ Heaven City. ਅਗਰ ਕਿਸੇ ਦਾ ਇੰਟਰਸਟ ਬਣੇ ਤਾਂ ਸਾਨੂੰ ਕੰਟੈਕਟ ਕਰ ਲਿਓ। ਨੰਬਰ ਸਾਡਾ ਆਪਾਂ ਚਲਾਇਆ ਹੋਇਆ ਤੇ ਜਿਹੜਾ ਰੇਟ ਇੱਥੇ ਉਹ ਵੀ ਆਪਾਂ ਮੈਂਸ਼ਨ ਕੀਤਾ ਹੋਇਆ ਆਪਣੀ ਇਸ ਥੱਲੇ ਜਿਹੜੀ ਪੱਟੀ ਚੱਲ ਰਹੀ ਉਹਦੇ 'ਚ। ਤੇ ਐਗਜ਼ਿਟ ਕਰ ਰਹੇ ਹਾਂ। ਅਗਰ ਕਿਸੇ ਦਾ ਕੋਈ ਵੀ ਸਵਾਲ ਹੋਵੇ Heaven City ਨੂੰ ਲੈ ਕੇ ਤੇ ਸਾਨੂੰ ਕੰਟੈਕਟ ਕਰ ਸਕਦਾ ਹੈ। ਇਹ ਸਾਹਮਣੇ ਜਿਹੜਾ ਹਾਈਵੇ ਹੈ ਜੀ, ਜਿਹੜਾ ਜੀਟੀ ਰੋਡ ਜਾ ਰਿਹਾ Jalandhar ਵੱਲ ਨੂੰ। ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਰ ਤੁਸੀਂ ਹਾਲੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤੇ ਕਰ ਲਓ। ਤੁਹਾਡੇ ਕਾਫੀ ਕੰਮ ਦੇ ਵੀਡੀਓਜ਼ ਆਪਾਂ ਪਾਉਂਦੇ ਰਹਿੰਦੇ ਹਾਂ। ਹੋ ਸਕਦਾ ਕੋਈ ਚੀਜ਼ ਤੁਹਾਨੂੰ ਪਸੰਦ ਆ ਜਾਏ ਤੇ ਉਹਦੇ ਲਈ ਆਪਾਂ ਤੁਹਾਡੀ ਹੈਲਪ ਕਰ ਪਾਈਏ। ਧੰਨਵਾਦ ਜੀ।